ਸੋ ਮੌਜੂਦ ਆ ਮੇਰੇ ਨਾਲ Vadda Ghar ਦੇ ਮੇਨ actor, ਲੀਡ ਰੋਲ ਕਰਨ ਵਾਲੇ Joban Preet ਸਿੰਘ ਜੀ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you.
Joban Preet ਜੀ, ਕਹਿੰਦੇ ਇੱਕ ਨੌਜਵਾਨ ਆ, ਫਿਲਮ Vadda Ghar ਦੇ ਵਿੱਚ ਬਹੁਤ ਵੱਡਾ ਟੀਜ਼ਰ ਦੇ ਵਿੱਚ ਐਡਾ ਵੱਡਾ ਮੈਸੇਜ ਤੁਸੀਂ ਦੇ ਰਹੇ ਹੋ। ਸਭ ਤੋਂ ਪਹਿਲਾਂ ਦਰਸ਼ਕਾਂ ਦੱਸੋ, ਮੈਸੇਜ ਕੀ ਫਿਲਮ ਦਾ?
ਫਿਲਮ ਦਾ ਮੈਸੇਜ ਹੈ ਜੀ, ਮਤਲਬ ਬੇਸਿਕਲੀ ਇਹ ਫਿਲਮ youth ਨੂੰ ਲੈ ਕੇ ਬਣਾਈ ਗਈ ਆ, ਤਾਂ ਕਿ ਜਿਹੜਾ youth ਹੁਣ ਬਾਹਰ ਭੱਜ ਰਿਹਾ, ਤਾਂ ਬਾਹਰ ਕਿੱਦਾਂ ਦੀਆਂ ਪ੍ਰੋਬਲਮ ਆਉਂਦੀਆਂ ਨੇ, ਤਾਂ ਉਹ ਬੰਦਾ ਬਾਹਰੋਂ ਉਹਦੇ ਪੇਰੈਂਟਸ ਨੂੰ ਕੀ ਪ੍ਰੋਬਲਮ ਆਉਂਦੀਆਂ ਨੇ, ਤਾਂ ਉਹ ਕਿੱਦਾਂ ਅਸੀਂ ਉਹਨਾਂ ਨੂੰ ਠੀਕ ਕਰ ਸਕਦੇ ਹਾਂ, ਤੇ ਸਾਡੇ ਜਿਹੜੇ ਪਰਿਵਾਰ ਨੇ ਉਹ ਟੁੱਟਦੇ ਜਾ ਰਹੇ ਨੇ, ਤਾਂ ਉਹ ਇਕੱਠੇ ਕਿੱਦਾਂ ਰਹਿ ਸਕਦੇ ਨੇ, ਇਕੱਠੇ ਪਰਿਵਾਰ ਰਹਿਣ ਦੇ ਵਿੱਚ ਕਿੰਨਾ ਫਾਇਦਾ ਹੈ ਨਾ, ਜਦੋਂ ਪਰਿਵਾਰ ਇਕੱਠੇ ਰਹਿੰਦੇ ਨੇ, ਤਾਂ ਉਹ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੋਈ ਆ ਤੇ ਸ਼ਾਇਦ ਲੋਕਾਂ ਨੂੰ ਪਸੰਦ ਬਹੁਤ ਆਊਗੀ।
ਜੋਬਨ ਜੀ ਨੂੰ ਇਸ ਫਿਲਮ ਦੇ ਵਿੱਚ ਕੀ ਕੀ ਮੁਸ਼ਕਲਾਂ ਆਈਆਂ ਫਿਲਮ?
ਕੋਵਿਡ ਹੋ ਗਿਆ ਸੀ ਮੈਨੂੰ ਫਿਲਮ ਦੇ ਦੌਰਾਨ, ਸ਼ੂਟਿੰਗ ਦੇ ਵਿੱਚ ਹੀ। ਠੰਡ ਬਹੁਤ ਸੀ ਤੇ ਕਹਿ ਲਓ ਵੀ ਸ਼ੂਟ ਕਰੀਏ ਕਰੀਏ ਕਾਂਬਾ ਲੱਗਿਆ, ਬੁਖਾਰ ਚੜ੍ਹ ਗਿਆ, ਤਾਂ ਡਾਕਟਰ ਦਵਾਈ ਲੈ ਆਂਦੀ, ਤਾਂ ਹਫ਼ਤੇ ਕੁ ਬਾਅਦ ਠੀਕ ਵੀ ਹੋ ਗਿਆ। ਤੇ ਡਾਕਟਰ, ਹਾਂ, ਮਤਲਬ ਪਤਾ ਹੀ ਨਹੀਂ ਲੱਗਿਆ ਸੀ, ਕੋਈ ਡਾਕਟਰ ਨੇ ਦੱਸਿਆ ਹੀ ਨਹੀਂ ਨਾ। ਉਹ ਸ਼ੂਟਿੰਗ ਖਤਮ ਹੋਣ ਤੋਂ ਬਾਅਦ ਜਦੋਂ ਡਾਕਟਰ ਕੋਲ ਦੁਬਾਰਾ ਦਵਾਈ ਲੈਣ ਗਿਆ, ਫਿਰ ਮੈਨੂੰ ਕਹਿੰਦਾ ਤੈਨੂੰ ਕੋਵਿਡ ਹੋ ਗਿਆ ਸੀ, ਮਤਲਬ ਬਾਅਦ ਚੋਂ ਪਤਾ ਲੱਗਿਆ। ਸੋ ਇੱਦਾਂ ਸੀ। ਹਾਂ, ਮਤਲਬ ਕਾਫੀ ਹੋਰ ਵੀ ਠੰਡ ਬਹੁਤ ਸੀਗੀ ਸ਼ੂਟਿੰਗ ਦੇ ਦੌਰਾਨ, ਤੇ ਨਿੱਕੀਆਂ ਨਿੱਕੀਆਂ ਕਠਿਨਾਈਆਂ ਤਾਂ ਹੁੰਦੀਆਂ ਨੇ, ਚੰਗਾ ਵੀ ਹੁੰਦਾ ਮਾੜਾ, ਸਾਰੇ ਪਾਰਟ ਹੁੰਦੇ ਨੇ।
ਮੈਂਡੀ ਠੱਕਰ ਨਾਲ ਤੁਹਾਡੀ ਕੈਮਿਸਟਰੀ ਕਿੱਦਾਂ ਰਹੀ ਫਿਲਮ ਵਿੱਚ?
ਉਹ ਵਧੀਆ, ਤੁਸੀਂ ਦੇਖੋਗੇ ਫਿਲਮ ਦੇ ਵਿੱਚ ਸੋਹਣਾ ਲੱਗੂ। ਸਾਡਾ ਦੋਨਾਂ ਦਾ ਕੰਮ ਆਲਰੇਡੀ ਮੈਂ ਐਪਰੀਸ਼ੀਏਟ ਕਰਦਾ ਰਹਿੰਦਾ। ਮੈਂਡੀ ਬਹੁਤ ਹੰਬਲ, ਡਾਊਨ ਟੂ ਅਰਥ, ਤੇ ਕਹਿ ਲਓ ਵੀ ਹਮੇਸ਼ਾ ਸਾਥ ਦਿੰਦੇ ਆ ਹਰ ਇੱਕ ਚੀਜ਼ ਦੇ ਵਿੱਚ, ਸੋ ਵਧੀਆ ਰਿਹਾ ਉਹਨਾਂ ਨਾਲ।
ਓਕੇ ਸਰ, ਖਾਸ ਕਰਕੇ ਅਗਰ ਗੱਲ ਕੀਤੀ ਜਾਵੇ ਸਰਦਾਰ ਸੋਹੀ ਜੀ ਦੀ ਔਰ ਅਮਨ ਦੀ, ਜਿਹੜਾ ਸਾਰਾ ਫਿਲਮ ਦਾ ਫੋਕਸ ਹੈ ਸਿਰਫ ਦੋ ਕਰੈਕਟਰ ਤੇ ਕਾਫੀ ਸੀ, ਸਾਨੂੰ ਟੀਜ਼ਰ 'ਚ ਲੱਗਿਆ। ਠੀਕ ਹੈ, ਟ੍ਰੇਲਰ 'ਚ ਕਾਫੀ ਨਾਲ ਕਰਿਆ ਤੇ ਲੱਗਿਆ ਮਨ ਦੇ ਇਸ ਗੱਲ ਨੂੰ ਵੀ ਅੱਜ ਦੇ ਦੌਰ ਦੇ ਵਿੱਚ ਕੀ ਗੱਲ, punjab ਜਾਂ ਆਪਾਂ ਹਿੰਦੁਸਤਾਨ ਦੀ ਗੱਲ ਕਰਦੇ, ਬਾਹਰ ਵੀ ਰਿਸਪੈਕਟ ਨਹੀਂ ਹੁੰਦੀ ਪੇਰੈਂਟਸ ਦੀ?
ਨਹੀਂ, ਦੇਖੋ, ਰਿਸਪੈਕਟ ਹੁੰਦੀ ਹੈ ਨਾ ਆਪਦੀ ਤੁਹਾਡੀ ਪਰਵਰਿਸ਼ 'ਤੇ ਹੁੰਦੀ ਆ ਨਾ ਰਿਸਪੈਕਟ। ਜਿੰਨਾਂ ਦੀ ਬੱਚਿਆਂ ਦੀ ਪਰਵਰਿਸ਼ ਵਧੀਆ ਹੋਊਗੀ ਤਾਂ ਉਹ ਆਪਦੇ ਪੇਰੈਂਟਸ ਦੀ ਰਿਸਪੈਕਟ ਕਰਦੇ ਨੇ। ਆਪਾਂ ਸਾਰਿਆਂ ਨੂੰ ਬਲੇਮ ਨਹੀਂ ਕਰ ਸਕਦੇ, ਹੈ ਨਾ। ਤਾਂ ਕਈ ਥਾਵਾਂ 'ਤੇ ਸਾਡੀ ਸੋਚ ਤੋਂ ਵੱਧ ਰਿਸਪੈਕਟ ਹੁੰਦੀ ਆ, ਹੈ ਨਾ, ਪਰ ਕਈ ਵਾਰੀ ਸਾਡੇ ਪੇਰੈਂਟਸ ਨੂੰ ਉਹ ਚਾਹੀਦਾ ਨਹੀਂ ਹੁੰਦਾ ਜੋ ਅਸੀਂ ਦਿੰਦੇ ਹਾਂ। ਜਿੱਦਾਂ ਹੁਣ ਜਿਹੜੇ ਸਾਡੇ ਇੱਦਾਂ ਦੇ ਮੈਂ ਪੇਰੈਂਟਸ ਨੂੰ ਜਾਣਦਾ, ਓਲਡ ਏਜ ਦੇ ਲੋਕਾਂ ਨੂੰ ਜਾਣਦਾ, ਜਿਹਨਾਂ ਦੇ ਬੱਚੇ ਬਾਹਰ ਰਹਿੰਦੇ ਨੇ ਤੇ ਉਹ ਬਾਹਰ ਰਹਿੰਦੇ ਆ ਤੇ ਉਹ ਆਪਦੇ ਪੇਰੈਂਟਸ ਨੂੰ ਬਾਹਰ ਲੈ ਗਏ, ਤਾਂ ਪਰ ਉਹ ਉੱਥੇ ਰਹਿਣਾ ਨਹੀਂ ਚਾਹੁੰਦੇ।
ਪਰ ਉਹ ਰਹਿਣਾ ਨਹੀਂ ਚਾਹੁੰਦੇ ਹੈਗੇ, ਪਰ ਬੱਚੇ ਕਹਿੰਦੇ ਨੇ ਰਹਿ ਇੱਥੇ। ਉਹ ਬੱਚੇ ਤਾਂ ਆਪਦੇ ਦਿਲ ਦੇ ਵਿੱਚ ਇਹ ਦਿੰਦੇ ਨੇ ਵੀ ਅਸੀਂ ਆਪਦੇ ਪੇਰੈਂਟਸ ਨੂੰ ਸਕੂਨ ਦਿੰਦੇ ਹਾਂ, ਕੈਨੇਡਾ ਘੁਮਾਤਾ, ਦਿਖਾਤਾ, ਪਰ ਉਹਨਾਂ ਦੀ ਆਤਮਾ ਮੰਨਦੀ ਨਹੀਂ ਉੱਥੇ, ਉਹ ਰਹਿੰਦੇ ਨੇ ਪੰਜਾਬ ਆ ਕੇ। ਸੋ ਇਹ ਸੱਚਾਈ ਆ ਸਮੇਂ ਦੀ, ਤੇ ਕਾਫੀ ਲੋਕਾਂ ਨੂੰ ਮੈਂ ਜਾਣਦਾ ਵੀ ਇਹ ਜਿਹੜੇ ਜਿਹੜੇ ਇੱਦਾਂ ਦੇ ਮਤਲਬ ਸਿਸਟਮ ਦੇ ਵਿੱਚ ਰਹਿਣ ਲੱਗੇ ਹੋਏ ਨੇ।
ਪੰਜਾਬ ਦੀ ਮਿੱਟੀ ਦੀ ਕੁਛ ਕੁਛ ਕਲਚਰ, ਵਿਰਾਸਤ ਵੀ ਆਪਣੀ ਬਹੁਤ ਵੱਡਾ ਪੰਜਾਬ ਦਾ, ਤੇ ਖੁਸ਼ਬੂ ਵੀ ਇੱਦਾਂ ਦੀ ਜਿਹੜੀ ਵਾਪਸ ਖਿੱਚ ਕੇ ਵਾਪਸ ਪੰਜਾਬ
ਪੰਜਾਬ ਤਾਂ ਹੀ ਹੈਗਾ ਹੀ ਖੂਬਸੂਰਤ ਆਪਣਾ, ਹੈ ਨਾ? ਪੰਜਾਬ ਵਰਗੀ ਤਾਂ ਕਿਤੇ ਰੀਸ ਹੈ ਨਹੀਂ ਗੀ। ਪੰਜਾਬ ਦੇ ਵਿੱਚ ਮੌਜ ਇੰਨੀ ਆ, ਤੁਹਾਨੂੰ ਕਿਸੇ ਨੂੰ ਕਿਰਾਇਆ ਨਹੀਂ ਦੇਣਾ ਪੈਂਦਾ, ਆਰਾਮ ਨਾਲ ਆਪਦਾ ਨਿੰਮ ਥੱਲੇ ਮੰਜਾ ਡਾਹੋ ਤੇ ਸੌਂ ਜਾਓ, ਹੈ ਨਾ? ਸੋ ਉੱਥੇ ਥੋੜ੍ਹਾ ਜਿਹਾ ਭੱਜ ਨੱਠ ਜ਼ਿਆਦੇ ਆ, ਮਤਲਬ ਹਰ ਬੰਦੇ ਨੂੰ ਸਵੇਰੇ ਉੱਠ ਕੇ ਕੰਮ ਕਰਨਾ ਪੈਂਦਾ, ਜਾਣਾ ਪੈਂਦਾ, ਜ਼ਰੂਰੀ ਵੀ ਹੈ ਚਲੋ ਕੰਮ ਕਰਨਾ। ਉਹ ਮਤਲਬ ਸਿਸਟਮ ਉਹਨਾਂ ਦਾ ਅਲੱਗ ਆ, ਆਪਣਾ ਬਿਲਕੁਲ ਅਲੱਗ ਆ। ਮਤਲਬ ਦੇਸ਼ ਬਦਲ ਗਿਆ ਤਾਂ ਉੱਥੇ ਦਾ ਜਿਹੜਾ ਸਿਸਟਮ ਵੀ ਬਦਲਦਾ ਹੀ ਆ, ਹੈ ਨਾ? ਸੋ ਬਾਕੀ ਇਹੀ ਇਕੋਨਮੀ ਦਾ ਫਰਕ ਆ, ਇਕੋਨਮੀ ਉੱਥੇ ਦੀ ਵਧੀਆ ਇਕੋਨਮੀ ਮਤਲਬ ਰਿਚ ਆ, ਇੱਥੇ ਥੋੜ੍ਹੀ ਵੀਕ ਆਪਣੀ ਇਕੋਨਮੀ। ਸੋ ਇਹ ਚੀਜ਼ਾਂ ਨੇ।
ਇਕੋਨਮੀ ਭਾਵੇਂ ਉੱਥੇ ਬਹੁਤ ਵਧੀਆ ਹੈਗੀ, ਸਾਡੀ ਭਾਵੇਂ ਕਮਜ਼ੋਰ ਵੀ, ਲੇਕਿਨ ਸਾਡੇ ਰਿਸ਼ਤੇ ਮਜ਼ਬੂਤ ਹੈ, ਹਾਈ ਹੈ।
ਮੈਂ ਫਿਰ ਉੱਥੇ ਲੈ ਕੇ ਆਉਣਾ ਵੀ ਇਹ ਪਰਵਰਿਸ਼ 'ਤੇ ਡਿਪੈਂਡ ਕਰਦਾ, ਹੈ ਨਾ? ਜਿੱਦਾਂ ਤੁਸੀਂ ਉਹਦੇ ਬੱਚੇ ਨੂੰ ਪਾਲੋਗੇ, ਜਿੱਦਾਂ ਦਾ ਉਹ ਵਾਤਾਵਰਨ ਦੇਖਣਗੇ ਘਰ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਤੁਸੀਂ ਆਪਦੇ ਪੇਰੈਂਟਸ ਦੀ ਇੱਜ਼ਤ ਕਰਦੇ ਹੋ, ਤਾਂ ਬੱਚੇ ਸਿੱਖਣਗੇ ਵੀ ਨਹੀਂ ਯਾਰ, ਮੈਨੂੰ ਵੀ ਆਪਣੇ ਪੇਰੈਂਟਸ ਦੀ ਇੱਜ਼ਤ ਕਰਨੀ ਚਾਹੀਦੀ ਆ। ਜੇ ਤੁਸੀਂ ਆਪਦੇ ਪੇਰੈਂਟਸ ਦੀ ਇੱਜ਼ਤ ਨਹੀਂ ਕਰਦੇ ਤਾਂ ਬੱਚੇ ਵੀ ਤੁਹਾਡੀ ਨਹੀਂ ਕਰਨਗੇ ਵੱਡੇ ਹੋ ਕੇ, ਕਿਉਂਕਿ ਉਹ ਦੇਖੋ ਦੇਖੀ ਸਿੱਖਦੇ ਆ। ਬਸ ਇਹੀ ਆ ਫਰਕ।
ਫਿਲਮ ਦਾ ਕੁਝ ਖਾਸ ਪਲ ਤੁਹਾਨੂੰ ਯਾਦ ਆਵੇ, ਤੁਸੀਂ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦੇ?
ਹਾਂ, ਅਸੀਂ ਰਿਹਰਸਲ ਕਰਦੇ ਸੀ ਇੱਕ ਵਾਰੀ, ਤਾਂ ਮੈਂਡੀ ਤੇ ਮੈਂ ਇੱਕ ਡਾਂਸ ਰਿਹਰਸਲ ਕਰਦੇ ਪਏ ਸੀ ਸਾਰਿਆਂ ਸਾਹਮਣੇ, ਹੈ ਨਾ, ਔਨ ਸੈੱਟ ਹੀ। ਤਾਂ ਇਹਨਾਂ ਨੇ ਘੁੰਮ ਕੇ, ਮਤਲਬ ਮੈਂ ਫੜਨਾ ਸੀ, ਮੈਂ ਤੋਂ ਫੜਿਆ ਨਹੀਂ ਗਿਆ, ਡਿੱਗ ਗਏ ਉੱਥੇ, ਔਰ ਰਿਕਾਰਡਿੰਗ ਵੀ ਹੋ ਗਈ ਸਾਡੀ।
ਫਿਰ ਕਾਫੀ ਹਾਸਾ ਕਾਫੀ ਪਿਆ।
ਹਾਂ, ਬਹੁਤ ਮਤਲਬ ਵਧੀਆ ਮਾਹੌਲ ਹੁੰਦਾ ਉੱਥੇ।
ਬਹੁਤ ਅੱਛਾ ਮੈਸੇਜ ਹੈ, ਰਿਵਰਸ ਇਮੀਗ੍ਰੇਸ਼ਨ ਦੀ ਮੈਸੇਜ ਦਿੱਤਾ ਗਿਆ ਆਪਣੇ youth ਨੂੰ ਲੱਗੇ।
ਨਾਟ ਕਿ ਓਨਲੀ ਰਿਵਰਸ ਇਮੀਗ੍ਰੇਸ਼ਨ ਹੀ ਹੈਗੀ, ਹੋਰ ਵੀ ਬਹੁਤ ਚੀਜ਼ਾਂ ਨੇ। ਤੋ ਇਕੱਲੀ ਆਪਾਂ ਰਿਵਰਸ ਨੂੰ, Vadda Ghar ਮਤਲਬ ਇੱਕ ਪਰਿਵਾਰ ਨੂੰ ਜੁੜ ਕੇ ਰਹਿਣ ਦੀ ਗੱਲ ਕੀਤੀ ਗਈ ਹੋਈ ਆ। ਬੇਸਿਕਲੀ ਉਹ ਆ ਵੀ ਜਿੱਦਾਂ ਹੁਣ ਬੱਚਾ ਬਾਹਰ ਚਲਿਆ ਗਿਆ, ਉਹ ਪੇਰੈਂਟਸ ਨਾਲ ਟੁੱਟ ਗਿਆ, ਪੇਰੈਂਟਸ ਇੱਥੇ ਨੇ, ਅਲੱਗ ਹੋ ਗਏ, ਉੱਥੇ ਬੱਚੇ ਪੈਦਾ ਹੋਏ, ਬੱਚੇ ਅੰਗਰੇਜ਼ੀ ਬੋਲਦੇ ਨੇ, ਪੰਜਾਬੀ ਉਹਨਾਂ ਨੂੰ ਆਉਂਦੀ ਨਹੀਂ, ਇੱਥੇ ਮਾਂ ਪਿਓ ਨੂੰ ਅੰਗਰੇਜ਼ੀ ਸਮਝ ਨਹੀਂ ਆਉਂਦੀ ਹੈਗੀ, ਬੱਚੇ ਟੁੱਟ ਗਏ, ਉਹ ਹੋਰ ਵੱਡੇ ਹੋ ਗਏ, ਉਹਨਾਂ ਦੇ ਬੱਚਿਆਂ ਨੇ ਵੀ ਵਾਪਸ ਨਹੀਂ ਆਉਣਾ ਹੈਗਾ। ਇੱਧਰ ਪੇਰੈਂਟਸ ਨੂੰ ਜਦੋਂ ਉੱਧਰ ਲਿਜਾਂਦੇ ਨੇ, ਉਹ ਆਪਦੇ ਬੱਚਿਆਂ ਕਰਕੇ ਚਲੇ ਜਾਂਦੇ ਨੇ, ਪਰ ਦਿਲ ਨਹੀਂ ਲੱਗਦਾ ਕਿਉਂਕਿ ਉੱਥੇ ਹਾਂ ਕਲਚਰ ਤੋਂ ਵੀ ਦੂਰ ਹੋ ਗਏ, ਅਤੇ ਉੱਥੇ ਫਿਰ ਉਹਨਾਂ ਨੂੰ ਇੱਦਾਂ ਦੇ ਬੰਦੇ ਨਹੀਂ ਮਿਲਦੇ ਜਿਹਨਾਂ ਨਾਲ ਬੈਠ ਕੇ ਤਾਸ਼ ਖੇਡਣ, ਗੱਪਾਂ ਮਾਰਨ, ਕਿਉਂਕਿ ਉਹ ਓਲਡ ਏਜ ਦੇ ਨੇ।
ਕਲਚਰ ਤੋਂ ਵੀ ਦੂਰ ਹੋ ਗਏ।
ਹੁਣ ਉਹਨਾਂ ਦੇ ਓਲਡ ਏਜ ਸਿਸਟਮ ਹੋਰ ਆ, ਆਪਣੇ ਹੋਰ ਆ, ਸੋ ਰੁਲ ਜਾਂਦਾ ਪਰਿਵਾਰ। ਸੋ ਉਹ ਪਰਿਵਾਰ ਨੂੰ ਇਕੱਠਾ ਰਹਿ ਕੇ ਰਹਿਣ ਦੀ ਗੱਲ ਕੀਤੀ ਗਈ।
ਮੇਰਾ ਥੋੜਾ ਸਵਾਲ ਹੋ ਸਕਦਾ ਤੁਹਾਡੇ ਵਾਸਤੇ। Vadda Ghar ਫਿਲਮ ਆਪਾਂ ਬਣਾਈ ਹੈ, ਤੁਸੀਂ ਲੀਡ ਰੋਲ ਦੇ ਵਿੱਚ ਵੀ ਹੋ, ਕੀ ਆਪਾਂ ਵੱਡੇ ਘਰ 'ਚ ਹੈ ਤਾਂ ਵੱਡੇ ਘਰ ਦਾ ਮੈਸੇਜ ਸਹੀ ਜਾ ਸਕਦਾ ਇਹਦੇ ਵਿੱਚ?
ਬਟ ਮੈਨੂੰ ਕੁਐਸਚਨ ਨਹੀਂ ਥੋੜ੍ਹਾ ਸਮਝ ਆਇਆ।
Vadda Ghar ਦੀ ਫਿਲਮ ਆਪਾਂ ਬਣਾਈ ਹੈ, ਬਹੁਤ ਅੱਛਾ ਮੈਸੇਜ ਤੁਹਾਡੀ ਫਿਲਮ 'ਚ ਜਾ ਰਿਹਾ। ਤੁਸੀਂ ਵੱਡੇ ਘਰ ਤੋਂ ਬਿਲਕੁਲ ਹੋ, ਤੁਸੀਂ ਵੱਡੇ ਘਰ ਤੋਂ?
ਬਿਲਕੁਲ, ਮੈਂ ਆਪਦੇ ਪੇਰੈਂਟਸ ਦੇ ਨਾਲ ਰਹਿਣਾ, ਤਾਂ ਹਾਂ ਮੈਂ ਉਹਨਾਂ ਦੀ ਮਤਲਬ ਇੱਕ ਇੱਕ ਚੀਜ਼ ਮੈਨੂੰ ਪਤਾ ਹੁੰਦੀ, ਹਰ ਰੋਜ਼ ਮੇਰੀ ਮੰਮੀ ਨਾਲ ਗੱਲ ਹੁੰਦੀ ਹੈ, ਤੇ ਕਦੇ ਬਿਮਾਰ ਹੋ ਗਈ, ਕਦੇ ਕੁਛ ਹੋ, ਕਦੇ ਮਤਲਬ ਐਵਰੀ ਟਾਈਮ ਮੈਨੂੰ ਮੈਸੇਜ ਆਇਆ ਹੀ ਰਹਿੰਦਾ।
ਅੱਜ ਕੱਲ੍ਹ ਤੇ ਪਤਾ ਨਹੀਂ ਲੋਕੀ ਜਿਹੜੇ ਆਂਟੀ, ਆਂਟੀ, ਅੰਕਲ ਤੇ ਆ ਗਈ ਮਾਸੀ, ਫੁੱਫੜ, ਤਾਇਆ, ਚੂਹਾ ਸਭ ਦੂਰ ਹੋ ਗਏ, ਰਿਸ਼ਤੇ ਦੂਰ ਹੋ ਗਏ, ਤਾਂ ਸਿਰਫ ਅੰਕਲ ਆਂਟੀ ਕਹਿਣ ਲੱਗ ਪਏ।
ਮੈਂ ਦੁਨੀਆ ਪੇਰੈਂਟਸ ਤੋਂ ਬਿਨਾਂ ਰਹਿ ਨਹੀਂ ਸਕਦਾ।
ਕੀ ਲੱਗ ਰਿਹਾ ਵੀ ਕਲਚਰ ਵੀ ਕਾਫੀ ਦੂਰ?
ਨਹੀਂ, ਸਾਡੇ ਘਰ ਦੇ ਵਿੱਚ ਕਿਸੇ ਨੇ ਅੰਕਲ ਆਂਟੀ, ਸਾਡੇ ਤਾਂ ਜੋ ਹੈਗੇ ਉਦਾਂ ਹੀ ਕਹਿੰਦੇ ਆ। ਪੰਜਾਬ ਦੇਖੋ, ਜੋ ਮੈਂ ਚੀਜ਼ ਦੇਖਦਾ, ਪਰ ਤੁਹਾਡੇ ਪੁਆਇੰਟ ਆਫ View ਤੋਂ ਅੰਕਲ ਆਂਟੀ ਲੱਗ ਗਏ ਹੋਣਗੇ, ਪਰ ਮੈਨੂੰ ਤਾਂ ਹਲੇ ਤੱਕ ਜਿਹਨੂੰ ਮਾਸੀ ਮਾਸੀ ਹੀ ਕਹਿੰਦੇ ਆ, ਮਾਸੜ ਨੂੰ ਮਾਸੜ ਹੀ ਕਹਿੰਦੇ ਆ। ਤਾਂ ਪਿੰਡਾਂ 'ਚ ਤਾਂ ਹੈਗਾ ਕਲਚਰ, ਸ਼ਹਿਰਾਂ ਦੇ ਵਿੱਚ ਸ਼ਾਇਦ ਹਲੇ ਚੇਂਜ ਹੋ ਗਿਆ ਹੋਵੇ। ਹਾਂਜੀ।
ਬਹੁਤ ਵੱਡੀ ਮੈਸੇਜ ਤੁਸੀਂ ਫਿਲਮ ਨੂੰ ਦੇ ਰਹੇ ਹੋ। ਬਿਲਕੁਲ, ਬੇਸ਼ੱਕ ਚਾਹੇ ਸਰਦਾਰ ਸੋਹੀ ਜੀ ਹੋਣ, ਚਾਹੇ ਅਮਨ ਨੂਰੀ ਜੀ, ਕਿਉਂਕਿ ਮੰਝੇ ਕਲਾਕਾਰ ਹੈ, ਉਹ ਤੁਹਾਡੀ ਐਡੀ ਵੱਡਾ ਮੈਸੇਜ ਆਣਾ youth ਨੂੰ। ਤੇ ਇੱਕ ਡਾਇਲੌਗ ਦੱਸ ਦਿਓ ਆਪਣੀ ਫਿਲਮ ਦਾ ਜਿਹੜਾ ਅੱਜ ਵੀ youth ਦੇ ਦਿਮਾਗ 'ਚ ਤੁਹਾਡੀ ਫਿਲਮ ਆਉਣ ਤੋਂ ਪਹਿਲਾਂ ਹੀ ਬੈਠ ਗਿਆ।
ਉਹ ਡਾਇਲੋਗ ਉਹਦੇ 'ਚ ਵੀ ਹੈਗਾ ਜੀ, ਆਪਣੀ ਟ੍ਰੇਲਰ ਦੇ ਵਿੱਚ ਵੀ ਆ, ਜਦੋਂ ਉਹ ਕੁੜੀ ਦਾ ਪਿਓ ਪੁੱਛਦਾ, ਕਹਿੰਦਾ ਵੀ ਤੂੰ ਇੱਥੇ ਗੰਦਗੀ 'ਚ ਰਹਿਣਾ ਪਸੰਦ ਕਰੇਂਗਾ, ਕਿਉਂਕਿ ਉਹਦੇ ਪੁਆਇੰਟ ਦੇ ਅਕੋਰਡਿੰਗ, ਉਹਦੇ ਪੁਆਇੰਟ ਆਫ View ਦੇ ਅਕੋਰਡਿੰਗ ਵੀ ਜਿਹੜਾ punjab ਆ ਉੱਥੇ ਬੜਾ ਗੰਦ ਪਿਆ ਹੋਇਆ, ਇੱਥੇ ਰਹਿਣਾ ਨਹੀਂ ਚਾਹੀਦਾ। ਤਾਂ ਫਿਰ ਮੈਂ ਉਹਨੂੰ ਕਹਿਣਾ ਵੀ ਤੈਨੂੰ ਤੁਹਾਡਾ ਕੈਨੇਡਾ ਮੁਬਾਰਕ ਤੇ ਮੈਨੂੰ ਮੇਰਾ punjab.
ਸਾਰੇ ਬੋਲ ਕੇ ਦਿਖਾਓ।
ਮੈਂ ਕਹਿੰਦਾ ਉਹਨੂੰ ਕਹਿੰਦਾ ਹੁੰਦਾ, ਤੇ ਜਦੋਂ ਮਤਲਬ ਕਾਫੀ ਮਾਹੌਲ ਗਰਮ ਹੋ ਜਾਂਦਾ, ਫਿਰ ਮੈਂ ਕਹਿੰਦਾ, ਮੈਂ ਉੱਠਦਾ ਖੜਾ ਉਹਨਾਂ ਨੂੰ ਕਹਿੰਦਾ, ਤੁਹਾਨੂੰ ਤੁਹਾਡਾ ਕੈਨੇਡਾ ਮੁਬਾਰਕ ਤੇ ਮੈਨੂੰ ਮੇਰਾ punjab.
Punjab ਮੁਬਾਰਕ।
ਹਾਂਜੀ, punjab ਤਾਂ ਮੁਬਾਰਕ ਹੈ।
ਸੋ 13 ਦਸੰਬਰ ਨੂੰ punjab ਦੇ ਸਾਰੇ ਸਿਨੇਮਾ ਘਰਾਂ ਦੇ ਵਿੱਚ ਫਿਲਮ ਲੱਗ ਰਹੀ ਹੈ Vadda Ghar। ਤਾਂ ਬਹੁਤ ਵੱਡਾ ਮੈਸੇਜ Joban Preet ਵੱਲੋਂ ਵੀ 13 ਦਸੰਬਰ ਨੂੰ ਹਰ ਉਹ ਫੈਮਿਲੀ ਵਾਲਾ ਇਸ ਫਿਲਮ ਦੇਖੇ ਤੇ ਤੁਹਾਨੂੰ ਇੱਕ ਬਹੁਤ ਵੱਡਾ ਮੈਸੇਜ ਮਿਲ ਸਕਦਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Ludhiana.